ਚੋਰ ਤਾਂ ਮੈਨੂੰ ਗਰੀਬ ਹੀ ਲੱਗਦੇ ਨੇ, ਕਿਉਂਕਿ ਇਹਨਾਂ ਚੋਰਾਂ ਵੱਲੋਂ ਅੱਧੀ ਰਾਤ ਨੂੰ ਇੱਕ ਕਰਿਆਨੇ ਦੀ ਦੁਕਾਨ ਨੂੰ ਲੁੱਟ ਦਾ ਨਿਸ਼ਾਨਾ ਤਾਂ ਬਣਾਇਆ ਗਿਆ, ਲੇਕਿਨ ਨਾਲ ਦੇ ਨਾਲ ਰਾਸ਼ਨ ਜਿਹੜਾ ਚੁੱਕ ਕੇ ਲੈ ਗਏ ਨੇ, ਉਹਨੂੰ ਦੇਖ ਕੇ ਤਾਂ ਇੰਝ ਹੀ ਲੱਗਦਾ ਤੇ ਇਹ ਕੋਈ ਗਰੀਬ ਚੋਰ ਹੈਗੇ ਨੇ ਜਿਨ੍ਹਾਂ ਨੇ ਸਿਰਫ ਆਪਣੇ ਘਰ ਦੇ ਰਾਸ਼ਨ ਵਾਸਤੇ ਕਰਿਆਨੇ ਦੀ ਦੁਕਾਨ ਨੂੰ ਹੀ ਲੁੱਟਿਆ ਗਾ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੈਗੇ ਹੋ, ਘਿਓ ਦੇ ਟੀਨ ਲੈ ਕੇ ਜਾ ਰਿਹਾ ਹੈਗਾ, ਰਾਸ਼ਨ ਵਗੈਰਾ, ਆਟਾ ਵਗੈਰਾ ਚੁੱਕ ਕੇ ਲੈ ਕੇ ਜਾਂਦਾ ਪਿਆ ਹੈਗਾ ਆ, ਔਰ ਸਿਰਫ ਖਾਣ ਪੀਣ ਦੀ ਚੀਜ਼ਾਂ ਨੂੰ ਹੀ ਆਪਣਾ ਨਿਸ਼ਾਨਾ ਬਣਾਇਆ ਕਿ ਇਹਨੂੰ ਕਿੰਨੀ ਕੁ ਲੋੜ ਹੋਏਗੀ। ਇਹ ਵੀਡੀਓ ਤੁਸੀਂ ਦੇਖ ਕੇ ਆਪ ਹੀ ਅੰਦਾਜ਼ਾ ਲਗਾ ਲਓ। ਤੁਹਾਨੂੰ ਦੱਸ ਰਹੇ ਹੈਗੇ ਆ, ਨਾਲ ਨਾਲ ਹਾਲਾਤ ਦੀ ਵੀ ਜਾਣਕਾਰੀ ਦਿੰਦੇ ਪਏ ਹੈਗੇ ਆ, ਕਿਉਂਕਿ ਤੁਹਾਨੂੰ ਵੀਡੀਓ ਸੁਣ ਕੇ ਮਜ਼ਾ ਵੀ ਆਵੇ ਕਿ ਹਾਲਾਤ ਦੇਖ ਕੇ ਤੁਹਾਨੂੰ ਦੁੱਖ ਵੀ ਹੋਵੇ, ਕਿਉਂਕਿ ਪੰਜਾਬ ਦੇ ਵਿੱਚ ਲਗਾਤਾਰ ਚੋਰਾਂ ਦੇ ਹੌਸਲੇ ਬੁਲੰਦ ਹੋ ਚੁੱਕੇ ਹੈਗੇ ਨੇ। ਪੱਟ ਤੇ ਥਾਪੀ ਮਾਰ ਕੇ ਕਰਦੇ ਨੇ ਕਾਂਡ ਤੇ ਕਹਿੰਦੇ ਨੇ ਅਸੀਂ ਨਹੀਂ ਡਰਦੇ ਕਿਸੇ ਦੇ ਕੋਲੋਂ। ਇਹ ਚੋਰਾਂ ਦੇ ਹੌਸਲੇ ਦੇਖ ਕੇ ਤਾਂ ਇੰਝ ਹੀ ਲੱਗਦਾ ਹੈਗਾ ਕਿ ਜਿਵੇਂ ਇਹ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ, ਸ਼ਰੇਆਮ ਲੁੱਟਾਂ ਖੋਹਾਂ ਕਰਦੇ ਪਏ ਨੇ, ਸ਼ਰੇਆਮ ਚੋਰੀਆਂ ਕਰਦੇ ਪਏ ਨੇ, ਜਣੇ ਖਣੇ ਦਾ ਮੋਬਾਈਲ, ਚੈਨੀ, ਵਾਲੀਆਂ ਖੋਹ ਕੇ ਲੈ ਕੇ ਜਾਂਦੇ ਪਏ ਨੇ। ਉਹਨੂੰ ਦੇਖ ਕੇ ਤਾਂ ਇੰਝ ਹੀ ਲੱਗਦਾ ਤੇ ਪੰਜਾਬ ਹੁਣ ਬਣ ਗਿਆ ਚੰਬਲ ਘਾਟੀ। ਅਕਸਰ ਉੱਥੇ ਇਸ ਤਰ੍ਹਾਂ ਦੀ ਵਾਰਦਾਤਾਂ ਅੱਜ ਤੋਂ ਚਾਲੀ ਪੰਜਾਹ ਸਾਲ ਪਹਿਲੋਂ ਦੇਖਣ ਨੂੰ, ਸੁਣਨ ਨੂੰ ਮਿਲਦੀਆਂ ਹੁੰਦੀਆਂ ਸੀ, ਜੋ ਹੁਣ ਪੰਜਾਬ ਦੇ ਵਿੱਚ ਅਕਸਰ ਰੋਜ਼ਾਨਾ ਹੀ ਇਹ ਵਾਰਦਾਤਾਂ ਸੁਣਾਈ ਦੇਣ ਲੱਗ ਪਈਆਂ ਗਈਆਂ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕੀ ਮਾਹੌਲ ਬਣੇਗਾ, ਇਹ ਤਾਂ ਰੱਬ ਹੀ ਰਾਖਾ ਪੰਜਾਬ ਦਾ ਕਿ ਜਾਂ ਫਿਰ ਲੋਕ ਆਪ ਹੀ ਅੰਦਾਜ਼ਾ ਲਾ ਸਕਦੇ ਹੋ। ਲੇਕਿਨ ਤਾਜ਼ੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਪਏ ਆ ਉਸ ਚੋਰ ਦੀਆਂ ਸੀਸੀਟੀਵੀ 'ਚ, ਜਿਹੜੇ ਕਿ ਕਰਿਆਨੇ ਦੁਕਾਨ ਦੇ ਵਿੱਚ ਸਿਰਫ ਚੁੱਕ ਕੇ ਲੈ ਗਏ ਖਾਣ ਪੀਣ ਦਾ ਰਾਸ਼ਨ।
ਇਹ ਜੀ ਅਹ, ਮਹਾਵੀਰ ਮੰਦਿਰ ਦੇ ਸਾਹਮਣੇ ਤੀਰਥ ਨਾਮ ਦੇ ਨਾਮ ਤੋਂ ਕਰਿਆਨੇ ਦੀ ਸ਼ਾਪ ਹੈ ਇਹਨਾਂ ਦੀ। ਇਹ ਮਦਰ ਤੇ ਇਹਨਾਂ ਦੇ ਇਹ ਖੁਦ ਨਾਲ ਸ਼ਾਮ ਨੂੰ ਬੈਠਦੇ ਨੇ ਜੀ। ਇਹ ਰਾਤ ਨੂੰ ਢਾਈ ਵਜੇ ਕੋਈ ਅਣਪਛਾਤੇ ਲੋਕ ਆਏ ਨੇ ਜੀ। ਉਹਨਾਂ ਨੇ ਇਹਨਾਂ ਦਾ ਗੇਟ ਤੋੜ ਕੇ ਅੰਦਰੋਂ ਕਰਿਆਨੇ ਦਾ ਸਮਾਨ ਦੋ ਟਾਈਮ ਚ ਲੈ ਗਏ। ਰਿਫਾਈਨਡ ਸੀਗੇ ਤੇ ਅ, ਆਪਣਾ ਸਾਬਣ ਸੀਗਾ ਜੀ, ਸਰੋਂ ਦਾ ਤੇਲ ਸੀਗਾ ਜੀ, ਹੋਰ ਵੀ ਕੁਝ ਸਮਾਨ ਜੀ।
ਸਾਬਣ ਸਾਬਣ ਲੈ ਗਏ ਨੇ।
ਕੋਈ ਤਕਰੀਬਨ ਪੰਜਾਹ ਸੱਠ ਹਜ਼ਾਰ ਤੋਂ ਉੱਪਰ ਦਾ ਸਮਾਨ ਲੈ ਗਏ ਨੇ ਜੀ। ਇਹਨਾਂ ਵੀ ਸਾਹਮਣੇ ਜੀ ਜੀ ਬੰਦਿਆਂ ਨੇ ਮੂੰਹ ਬੰਨੇ ਹੋਏ ਆ ਜੀ। ਹਾਂਜੀ, ਆਏ ਹੈਗੇ ਆ, ਬਟ ਉਹਨਾਂ ਦੀ ਫੋਟੋ ਕਲੀਅਰ ਨਹੀਂ ਆਈ। ਉਸ ਨੂੰ ਜੀ ਕੰਪਲੇਂਟ ਦਿੱਤੀ ਹੋਈ ਹੈ ਜੀ, ਉਹਦੇ ਬਾਬਤ ਹਜੇ ਤੱਕ ਕੋਈ ਬੰਦਾ ਆਇਆ ਨਹੀਂ ਜੀ ਦੇਖਣ ਲਈ, ਤੇ ਹਜੇ ਉਹ ਕਹਿ ਰਹੇ ਸੀ ਸ਼ਾਮ ਨੂੰ ਪੰਜ ਵਜੇ ਤੋਂ ਬਾਅਦ ਆਣਗੇ ਜੀ। ਖਰਾਬ ਹੈ ਜੀ। ਅਸੀਂ ਚੌਂਕ ਆ ਰਹੇ ਸੀ, ਚੌਂਕ 'ਚ ਸਾਰੇ ਦੁਕਾਨਦਾਰ ਇਕੱਠੇ ਖੜੇ ਆ ਜੀ। ਹਾਲਾਤ ਇਸ ਤਰ੍ਹਾਂ ਹੈ ਵੀ ਸਾਨੂੰ ਹੋ ਸਕਦਾ ਹੈ ਕਿ ਜਾ ਕੇ ਥਾਣੇ ਆਪਦੀ ਚਾਬੀਆਂ ਫੜਾਉਣੀਆਂ ਪੈਣ ਦੁਕਾਨ ਦੀਆਂ ਵੀ ਤੁਸੀਂ ਸੰਭਾਲ ਲਓ, ਤੁਸੀਂ ਵੇਖ ਲਓ ਜੀ। ਹਾਲਾਤ ਫਿਰੋਜ਼ਪੁਰ ਦੇ ਵੱਧ ਤੋਂ ਬੱਤਰ ਹੈ।
ਦੋ ਢਾਈ ਵਜੇ ਹੈ, ਸਾਨੂੰ ਕਿਸੇ ਦਾ ਫੋਨ ਆਇਆ ਬਾਜ਼ਾਰ ਚੋਂ, ਕਹਿੰਦੇ ਇਸ ਤਰ੍ਹਾਂ ਇਸ ਤਰ੍ਹਾਂ ਦੋ ਮੁੰਡੇ ਆਏ ਆ ਮੋਟਰਸਾਈਕਲ ਤੇ ਤੇ ਤੁਹਾਡਾ ਲੱਗਦਾ ਕਿਸੇ ਦਾ ਸਮਾਨ ਲੈ ਕੇ ਜਾ ਰਹੇ ਆ। ਉਹਨਾਂ ਨੇ ਸਾਨੂੰ ਫੋਨ ਕੀਤਾ ਤੇ ਅਸੀਂ ਆਏ ਤੇ ਸਾਡੀ ਦੁਕਾਨ ਸੀ ਕੈਨ, ਤਿੰਨ ਚਾਰ ਕੈਨ ਹੈਗੇ ਸੀ, ਸਾਬਣ ਦੇ ਪੇਟੀਆਂ ਹੈਗੀਆਂ ਸੀ ਤੇ ਹਵਨ ਸਮੱਗਰੀ ਹੈਗੀ ਸੀ, ਘਿਓ ਦਾ ਪੀਪਾ ਹੈਗਾ ਸੀ।
ਠੀਕ ਹੈ।
ਹਾਂ, ਪਰ ਕਲੀਅਰ ਫੋਟੋ ਨਹੀਂ ਆ ਰਹੀ ਉਹਨਾਂ ਦੀ, ਸਾਫ਼ ਨਹੀਂ ਆ ਰਹੀ, ਪਾ ਦਿੱਤੀ ਹੋਈ ਹੈ ਪੁਲਿਸ ਨੂੰ, ਪਰ ਕਾਰਵਾਈ ਨਹੀਂ ਹੋਈ ਹਜੇ।
ਤੇ ਹਾਲੇ ਕੋਈ ਕਾਰਵਾਈ ਹੋਈ? ਤੇ ਮੰਗ ਕੀ ਕਰਦੇ ਮਾਤਾ ਜੀ?
ਅਸੀਂ ਕਹਿੰਦੇ ਸਾਡਾ ਸਮਾਨ ਵਾਪਿਸ ਆ ਜਾਏ ਤੇ ਉਹਨਾਂ ਨੂੰ।